ਛੇ ਸਾਲ ਤੋਂ ਪੀਂਦਾ ਸੀ, ਹੁਣ ਤਾਂ ਛੱਡੇ ਨੂੰ ਤਿੰਨ ਮਹੀਨੇ ਹੋ ਗਏ।
ਕੀ ਨਾਮ ਆ ਜੀ ਆਪਣਾ?
ਇੱਧਰ ਦੇਖ ਬਾਈ, ਇੱਧਰ।
ਕੀ ਨਾਮ ਆ?
ਤੁਹਾਡਾ?
ਜੀ ਕਹਿੰਦੇ ਨਸ਼ਾ ਕਿੰਨੇ ਟਾਈਮ ਤੋਂ ਤੁਸੀਂ ਕਰਦੇ ਹੋ?
ਪਹਿਲਾਂ ਤਾਂ ਛੇ ਸਾਲ ਕੀਤਾ, ਹੁਣ ਤਿੰਨ ਮਹੀਨੇ ਤੋਂ ਛੱਡਿਆ ਹੋਇਆ।
ਜਿਹੜਾ ਤੁਹਾਡਾ ਦੋਸਤ ਦੀ ਕਿੰਨੇ ਟੀਕਾ ਲਾਇਆ ਤੁਸੀਂ?
ਮੈਂ ਸੀ ਮੈਂ ਨਹੀਂ ਟੀਕਾ ਲਾਇਆ ਜੀ।
ਤੁਸੀਂ ਨਾਲ ਤਾਂ ਲੈ ਕੇ ਗਏ ਹੋ।
ਮੈਂ ਅਸੀਂ ਨਾ ਮੈਂ ਨਾਲ ਲੈ ਕੇ ਆਇਆ, ਅਸੀਂ ਡਰਿੰਕ ਕੀਤੀ ਆ ਜੀ। ਉਹ ਤੋਂ ਬਾਅਦ ਉਹਨੇ ਕਿੱਥੇ ਲਾਇਆ ਮੈਨੂੰ ਨਹੀਂ ਪਤਾ, ਮੈਂ ਉਹਨੂੰ ਘਰੇ ਛੱਡ ਕੇ ਆਇਆ ਸਹੀ ਸਲਾਮਤ।
ਤੁਸੀਂ ਇਕੱ- ਇਕੱਠੇ ਲੈ
ਉਹਦੀ ਵਾਈਫ ਨੂੰ ਸੰਭਾਲ ਕੇ ਆਇਆ। ਉਹ ਤੋਂ ਬਾਅਦ ਉਹਦੀ ਵਾਈਫ ਦਾ ਸਵੇਰੇ ਫੋਨ ਆਇਆ ਵੀ ਉਹਦੀ ਡੈਥ ਹੋ ਗਈ।
ਅ, ਤੁਸੀਂ ਇਕੱਠੇ ਲੈ ਕੇ ਆਏ ਤੇ ਨਸ਼ਾ?
ਹਾਂਜੀ, ਅਸੀਂ ਇਕੱਠੇ ਲੈ
ਕਿੱਥੋਂ ਲੈ ਕੇ ਆਏ?
ਨਸ਼ਾ ਕਿੱਥੋਂ ਲੈ ਕੇ ਆਏ ਸੀ?
ਇੱਥੇ ਰੋੜੀ ਦੇ ਪੁਲਾਂ ਤੋਂ ਜੀ।
ਇਹ ਜਿਹੜੀ ਲੇਡੀਜ਼ ਦਾ ਗ੍ਰਿਫਤਾਰ
ਨਹੀਂ, ਨਾਲੇ ਤੁਸੀਂ
ਹਾਂਜੀ ਹਾਂ, ਚੌਦਾਂ ਸੌ ਰੁਪਏ ਦਾ ਜੀ।
ਕੀਤਾ ਇਹ ਤੋਂ ਕਿੰਨੇ ਦਾ? ਇਹ ਹਜ਼ਾਰ ਰੁਪਏ ਦੇ।
ਨਾਲੇ ਤੁਸੀਂ ਕਹਿ ਰਹੇ ਹੋ ਮੈਂ ਸ਼ਰਾਬ ਲੈ ਕੇ ਆਇਆ ਸੀਗਾ।
ਹੈਂ, ਸ਼ਰਾਬ ਤਾਂ ਹੀ ਪੀਤੀ ਆ ਜੀ ਠੇਕੇ ਤੇ।
ਹੂੰ।
ਹੂੰ।
ਹਾਂਜੀ।
ਕੀ ਤੁਹਾਨੂੰ ਪਛਤਾਵਾ ਹੈਗਾ? ਤੁਹਾਡਾ ਦੋਸਤ ਤਾਂ ਚਲਿਆ ਗਿਆ, ਤੁਸੀਂ ਜਿਵੇਂ ਨਸ਼ਾ ਕਰਦੇ ਤੁਹਾਡੀ ਵੀ ਜਾਨ ਜਾ ਸਕਦੀ ਹੈ।
ਹਾਂਜੀ ਹਾਂ, ਪਛਤਾਵਾ ਤਾਂ ਹੈ।
ਕਿੰਨੇ ਸਾਲਾਂ ਤੋਂ ਤੁਸੀਂ ਸੇਵਨ ਕਰ ਰਹੇ ਤੇ ਚਿੱਟੇ ਦਾ?
ਪੰਜ ਛੇ ਸਾਲ ਤੋਂ ਪੀਂਦਾ ਜੀ।
ਕਿੱਥੋਂ ਲੈ ਕੇ ਆਉਂਦੇ ਪੰਜ ਛੇ ਰੋਟੀ ਬਣਾਉਣ ਤੋਂ?
ਇਹਨਾਂ ਤੋਂ ਹੀ ਲੈ ਕੇ ਆਉਂਦਾ ਜੀ। ਹਾਂਜੀ।
ਕਿੰਨਾ ਕੁ ਪੈਸੇ ਦੀ ਬਰਬਾਦੀ ਕੀਤੀ ਹੈ ਚਿੱਟੇ ਦੇ ਸੇਵਨ 'ਚ?
ਕਰਦਾ ਹੋਈ ਚਾਲੀ ਪੰਜਾਹ ਲੱਖ ਦਾ।
ਚਾਲੀ ਪੰਜਾਹ ਲੱਖ ਰੁਪਏ।
ਹਾਂ।
ਪਰਿਵਾਰ 'ਚ ਹੋਰ ਕੌਣ ਆ ਤੁਹਾਡੇ?
ਮੇਰੀ ਫੈਮਿਲੀ ਹੈ ਜੀ।
ਕੀ ਕਾਰੋਬਾਰ ਹੈ ਤੁਹਾਡਾ?
ਮੈਂ ਫੈਕਟਰੀ 'ਚ ਲੱਗਿਆ ਹੋਇਆ ਸੀਗਾ ਜੀ ਹੁਣੇ, ਪਹਿਲਾਂ ਮੇਰਾ ਆਪਦਾ ਕੰਮ ਸੀਗਾ ਜੀ।
ਕਾਹਦਾ?
ਦੋ ਹਜ਼ਾਰ ਅਠਾਰਾਂ 'ਚ ਦੁਕਾਨ ਬੰਦ ਕਰੀ ਹੈ ਜੀ।
ਕਾਹਦੀ ਦੁਕਾਨ?
ਕਰਿਆਨੇ ਦੀ ਦੁਕਾਨ ਸੀ।
ਉਹ ਸਾਰੀ ਇਸੇ ਤੇ ਨਸ਼ੇ ਦੀ ਪੂਰਤੀ ਲਈ ਸਾਰੀ ਬਰਬਾਦ?
ਹਾਂਜੀ।
ਨਹੀਂ, ਮੈਂ ਤਾਂ ਪਹਿਲੀ ਵਾਰ ਹੀ ਕੀਤਾ ਸੀ।
ਥੱਲੇ ਕਰੀ।
ਨਹੀਂ, ਨਸ਼ਾ ਤਾਂ ਕੋਈ ਕਾਫੀ ਟਾਈਮ ਤੋਂ ਵੇਚ ਰਹੇ ਹੋ ਤੁਸੀਂ ਨਾ?
ਨਾ ਜੀ, ਮੈਂ ਨਹੀਂ ਵੇਚਦੀ।
ਕਿੰਨੇ ਪਰਚੇ ਕਿੰਨੇ ਨੇ ਤੁਹਾਡੇ ਤੇ?
ਕਿੰਨੇ ਪਰਚੇ ਦਰਜ ਨੇ?
ਮੇਰੇ ਤੇ ਭੁੱਕੀ ਦੇ ਨੇ।
ਕਿੰਨੇ ਪਰ
ਕਿੰਨੇ ਪਰਚੇ ਦਰਜ ਨੇ?
ਛੇ ਪਰਚੇ ਨੇ।
ਛੇ ਸੱਤ ਜਿਹੜੇ ਪਰਚੇ ਦਰਜ, ਤੁਸੀਂ ਕਹਿੰਦੇ ਹੋ ਤੁਸੀਂ ਧੰਦਾ ਨਹੀਂ ਕਰਦੇ, ਧੰਦਾ ਤਾਂ ਕਰਦੇ ਹੋ ਤੁਸੀਂ ਨਾ?
ਮੈਂ ਚਿੱਟੇ ਦਾ ਧੰਦਾ ਨਹੀਂ ਕਰਦੀ ਸੀ ਜੀ।
ਜਿਹੜੇ ਇਹ ਡੈਥ ਹੋਈ ਹੈ, ਤੁਹਾਡੇ ਕੋਲ ਲੈ ਕੇ ਗਿਆ ਸੀ ਨਸ਼ਾ?
ਪਹਿਲੀ ਵਾਰ ਸੀ।
ਲੈ ਕੇ ਲੈ ਕੇ ਤਾਂ ਗਿਆ ਨਾ ਤੁਹਾਡੇ ਕੋਲ ਨਸ਼ਾ?
ਨਹੀਂ ਜੀ, ਮੇਰੇ ਤੋਂ ਲੈ ਕੇ ਨਹੀਂ ਗਏ ਜੀ, ਮੇਰੇ ਘਰ ਵਾਲਾ ਪੀਂਦਾ ਸੀ ਜ਼ਰੂਰ, ਮੈਂ ਉਹਦਾ ਚੋਰੀ ਚੱਕ ਕੇ ਦਿੱਤਾ ਜੀ।
ਹਾਂ,
ਨਹੀਂ, ਵੇਚਿਆ ਨਾ ਫਿਰ
ਘਰ ਵਾਲੇ ਦਾ ਨਸ਼ਾ ਦਿੱਤਾ ਜਾ
ਨਹੀਂ, ਵੇਚਿਆ ਵੀ ਨਹੀਂ, ਮੈਂ ਤਾਂ ਫ੍ਰੀ ਵਾਂਗੂ ਹੀ ਦਿੱਤਾ ਜੀ ਇਹ ਤਾਂ ਮੈਨੂੰ।
ਤੁਸੀਂ ਵੇਚਿਆ ਨਾ? ਨਹੀਂ, ਫ੍ਰੀ ਕਿਵੇਂ? ਫ੍ਰੀ ਸੇਵਾ ਕਰ ਰਹੇ ਹੋ ਤੁਸੀਂ, ਨਸ਼ੇ ਤੇ ਲਾ ਰਹੇ ਹੋ ਫਿਰ ਸਾਰਿਆਂ ਨੂੰ।
ਨਾ ਜੀ, ਮੇਰੇ ਮਿੰਨਤਾਂ ਲਾ ਲਿਆ ਕਰਨ, ਮੈਨੂੰ ਚੱਕ ਕੇ।
ਨਹੀਂ, ਉਹੀ ਹੈ ਨਾ ਫਿਰ ਨਹੀਂ, ਫ੍ਰੀ ਸੇਵਾ ਨਸ਼ੇ ਤੇ ਲਾ ਰਹੇ ਹੋ ਤੁਸੀਂ ਸਾਰਿਆਂ ਨੂੰ।
ਕਿੰਨੇ ਪੈਸੇ ਕਿੰਨੇ ਲਏ ਸੀ? ਉਹ ਕਹਿੰਦੇ ਅਸੀਂ ਪੰਦਰਾਂ ਸੌ ਰੁਪਏ ਦਿੱਤਾ ਤੁਹਾਨੂੰ।
ਇੱਕ ਹਜ਼ਾਰ ਰੁਪਏ ਦਿੱਤਾ ਸੀ।
ਇੱਕ ਹਜ਼ਾਰ ਰੁਪਇਆ ਫਿਰ ਨਾਲੇ ਕਹਿੰਦੇ ਫ੍ਰੀ, ਹੁਣ ਤਾਂ ਅਸੀਂ ਕਹਿ ਰਹੇ ਵੀ ਇੱਕ ਹਜ਼ਾਰ ਰੁਪਇਆ ਲਿਆ।
ਇੱਕ ਹਜ਼ਾਰ ਰੁਪਏ ਦਿੱਤਾ ਨਾ?
ਇੱਕ ਹਜ਼ਾਰ ਰੁਪਏ ਦਿੱਤਾ ਸੀ ਜੀ, ਉਹ ਵੀ ਮੈਨੂੰ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਘਰ ਵਾਲਾ ਨਹੀਂ, ਘਰ ਜੇ ਤੁਹਾਡੇ ਘਰ ਵਾਲੇ ਨਾਲ ਮਿਸ ਹੈਪਨਿੰਗ ਹੋਏ, ਤੁਸੀਂ ਇਹ ਤਾਂ
ਘਰ ਵਾਲਾ ਪੀਂਦਾ ਜੀ, ਉਹਦੇ ਚੱਕ ਕੇ ਮੈਨੂੰ ਚੋਰੀ ਦਿੱਤਾ ਜੀ।
ਹੁਣ ਸਾਰਿਆਂ ਨੂੰ ਥੋੜਾ।
ਡੈਥ ਹੋ ਗਈ, ਫਿਰ ਤੁਸੀਂ ਮੰਨਦੇ?
ਸੌਰੀ ਸਰ, ਪਹਿਲੀ ਗਲਤੀ ਸੀ। ਸੌਰੀ ਸੌਰੀ ਸਰ, ਮੈਂ ਕਦੇ ਇਹ ਜਿਹੀ ਗਲਤੀ ਨਹੀਂ ਕਰੂੰਗੀ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਹੁਣ ਤੁਹਾਨੂੰ ਜੇਲ੍ਹ ਦੇ ਵਿੱਚ?
ਤੇ ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਗੇ, ਹੁਣ ਪਛਤਾਵਾ ਤਾਂ ਹੈਗਾ ਤੁਹਾਨੂੰ?
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਉਹਦੀ ਡੈਥ ਹੋ ਗਈ, ਉਹ ਵੀ ਪਰਿਵਾਰ ਦਾ ਨੌਜਵਾਨ ਸੀ, ਘਰ ਤਾਂ ਉੱਜੜੇ ਉਹਨਾਂ ਦਾ।
ਜਾਂਚ ਦੇ ਵਿੱਚ ਦੱਸੋ।
ਜਿਸ ਤਰ੍ਹਾਂ ਕਿ ਅ, ਪਹਿਲਾਂ ਹੀ ਬਰੀਫ ਕੀਤਾ ਜਾ ਚੁੱਕਿਆ ਹੈ, ਇਸ ਸੰਬੰਧ ਦੇ ਵਿੱਚ ਐਫ ਆਈ ਆਰ ਨੰਬਰ ਛਿਹੱਤਰ ਦਰਜ ਕੀਤੀ ਗਈ ਸੀਗੀ, ਜੋ ਕਿ ਅੰਡਰ ਸੈਕਸ਼ਨ ਇੱਕ ਸੌ ਪੰਜ ਬੀ ਐਨ ਐਸ ਭਾਰਤੀਆ ਨਿਆਂ ਸੰਹਿਤਾ ਦੇ ਅੰਤਰਗਤ ਦਰਜ ਕੀਤੀ ਗਈ ਹੈਗੀ ਹੈ, ਤੇ ਜਿਹਦੇ ਵਿੱਚ ਮੌਤ ਤੱਕ ਦੀ ਸਜ਼ਾ, ਸੌਰੀ, ਜੀਵਨ ਕਾਰਾਵਾਸ ਦਾ ਜਿਹੜਾ ਹੈਗਾ, ਇੰਪ੍ਰਿਜ਼ਨਮੈਂਟ ਫਾਰ ਲਾਈਫ ਸਜ਼ਾ ਸਜ਼ਾ ਦਾ ਜਿਹੜਾ ਹੈਗਾ ਪ੍ਰਾਵਧਾਨ ਹੈਗਾ। ਤੇ ਇਹਦੇ ਵਿੱਚ ਟੋਟਲ ਨੌਂ ਦੋਸ਼ੀ ਜਿਹੜੇ ਨੋਮੀਨੇਟ ਕੀਤੇ ਗਏ ਸੀਗੇ, ਨੌਂ ਦੇ ਵਿੱਚੋਂ ਦੋ ਅਰੈਸਟ ਕਰ ਲਏ ਗਏ ਨੇ। ਸੱਤ ਦੋਸ਼ੀਆਂ ਦੀ ਭਾਲ ਜਿਹੜੇ ਡੀਐਸਪੀ ਸਾਹਿਬ ਸਾਡੇ ਨਾਭਾ ਅ, ਦਵਿੰਦਰ ਅਤਰੀ ਜੀ ਦੀ ਦੇਖ ਰੇਖ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾ ਕੇ ਸੱਤ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈਗੀ ਹੈ।
ਇਹ ਅਹ, ਕਿੱਥੇ ਡੈਥ ਹੋਈ ਸੀ, ਕਿਹਨੇ ਦਿੱਤਾ ਸੀ ਇਹ ਨਸ਼ਾ?
ਹਾਂ, ਡੈਥ ਦਾ ਜਿਹੜਾ ਮੇਨ ਸਾਡੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈਗਾ ਤੇ ਅ, ਸਤਵਿੰਦਰ ਸਿੰਘ ਜੋ ਮੁੰਡੇ ਦੀ ਡੈਥ ਹੋਈ, ਉਹਦੇ ਨਾਲ ਦਾ ਹੀ ਇੱਕ ਸਾਥੀ ਸੀਗਾ ਤੇ ਦੋਵੇਂ ਨਸ਼ਾ ਲੈ ਕੇ ਆਏ ਸੀਗੇ ਰੋਟੀ ਪੁਲ ਜਿਹੜਾ ਹੈਗਾ ਉੱਥੋਂ, ਤੇ ਆ ਕੇ ਉਹਨਾਂ ਨੇ ਜਦੋਂ ਪੀਤਾ ਤੇ ਇਹ ਅ, ਸਤਵਿੰਦਰ ਨੂੰ ਜਿਹੜਾ ਉਹਦੇ ਨਾਲ ਦਾ ਦੋਸ਼ੀ ਸੀਗਾ ਸੰਜੀਵ, ਉਹਨੇ ਵੱਧ ਮਾਤਰਾ 'ਚ ਨਸ਼ਾ ਦੇ ਦਿੱਤਾ, ਜੋ ਕਿ ਉਹਦੀ ਮੌਤ ਦਾ ਕਾਰਨ ਬਣਿਆ।
ਇਹ ਨਸ਼ਾ ਕਿ- ਕਿ- ਕੌਣ ਵੇਚਦੇ? ਲੇਡੀਜ਼ ਵੇਚਦੇ ਨੇ ਉੱਥੇ? ਜਿਵੇਂ ਪਹਿਲਾਂ ਰੋਟੀ ਪਿੰਡ ਦਾ ਸਮੇਂ ਸਮੇਂ ਤੇ ਰੇਡੀਓ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਫਿਰ ਵੀ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਅ, ਨਸ਼ਾ ਵੇਚਦੇ?
ਇਹ ਸਾਡੇ ਵੱਲੋਂ ਬਹੁਤ ਚੌਕਸੀ ਰੱਖੀ ਜਾ ਰਹੀ ਹੈਗੀ ਹੈ, ਫਿਰ ਵੀ ਉਹ ਗਾਹੇ ਗਾਹੇ ਆ ਕੇ ਜਿਹੜਾ ਹੈਗਾ ਨਸ਼ਾ ਕਿਤੇ ਮੋਟਰਸਾਈਕਲ ਤੇ ਜਾਂ ਕਿਤੇ ਮੋਟਰ ਵਗੈਰਾ ਦੇ ਉੱਤੇ ਉਹ ਵੇਚ ਜਾਂਦੇ ਨੇ। ਫਿਰ ਵੀ ਉਹ ਸਾਰੇ ਨੋਮੀਨੇਟ ਕੀਤੇ ਗਏ ਨੇ। ਇਹ ਸਪਲਾਈ ਚੇਨ ਦੇ ਸੰਬੰਧ ਦੇ ਵਿੱਚ ਜਿਹੜੇ ਹੈਗੇ ਨੇ ਸੱਤ ਦੋਸ਼ੀ ਜਿਹੜੇ ਨੇ, ਸਪਲਾਈ ਚੇਨ ਦੇ ਸੰਬੰਧ ਦੇ ਵਿੱਚ ਜਿਹੜੇ ਹੈਗੇ ਅਸੀਂ।
ਇਹ ਪਤਾ ਲੱਗਿਆ ਭਾਜੀ ਕਿ ਕਿੱਥੋਂ ਲਿਆਂਦੇ ਸੀ ਤੇ ਕਿਹੜੇ ਕਿਹੜੇ ਇਹ 'ਚ ਇਨਵੋਲਵ ਨੇ ਹੋਰ ਨੇ ਅੱਗੇ ਤਾਰਾਂ ਕਿਹਨਾਂ?
ਹਾਂ, ਇਹ ਇਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ। ਜਦੋਂ ਸਾਰੇ ਬੰਦੇ ਅਰੈਸਟ ਹੋ ਗਏ, ਉਹਨਾਂ ਦੀ ਪੁੱਛਗਿੱਛ ਵਿੱਚੋਂ ਹੀ ਸਾਹਮਣੇ ਆਏਗਾ ਮੇਨ ਲੈ ਕੇ ਕਿੱਥੋਂ ਆਉਂਦੇ ਸੀ।
ਦੋ ਜਿਹੜੇ ਅ, ਕੀਤੇ ਨੇ ਅਕਿਊਜ਼ਡ, ਉਹਨਾਂ ਤੋਂ ਨਹੀਂ ਹਜੇ ਹੋਇਆ ਜੀ ਕੁਛ ਵੀ?
ਹਾਂ, ਜਿਹੜਾ ਇੱਕ ਅਕਿਊਜ਼ਡ ਹੈ ਸੰਜੀਵ ਤੋਂ ਜਿਹੜਾ ਹੈਗਾ ਸਾਨੂੰ ਕੁਝ ਰਿਕਵਰੀ ਹੋਈ ਹੈਗੀ ਚਿੱਟੇ ਦੀ, ਤੇ ਬਾਕੀ ਹਜੇ ਦੋਸ਼ੀਆਂ ਦੀ ਭਾਲ ਜਾਰੀ ਹੈ। ਜਿਵੇਂ ਹੀ ਹੋ ਗਏ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਤੁਹਾਨੂੰ ਅਸੀਂ ਤੁਹਾਡੇ ਧਿਆਨ 'ਚ ਲਿਆਵਾਂਗੇ।
ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਫਰੀਜ਼ ਕੀਤੀਆਂ ਜਾਣਗੀਆਂ ਇਨ ਫਿਊਚਰ ਅੱਗੇ ਜਾਂ ਕੀ?
ਇਹਦੇ ਵਿੱਚ ਲੇਡੀਜ਼,
ਹਾਂਜੀ, ਫਿਊਚਰ ਦੇ ਵਿੱਚ ਅਸੀਂ ਪਹਿਲਾਂ ਹੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਫਰੀਜ਼ ਕਰਵਾਈਆਂ ਨੇ, ਤੇ ਜਿਹੜੇ ਨਸ਼ੇ ਦੇ ਵਿੱਚ ਲਿਪਤ ਹੋਣਗੇ, ਅਸੀਂ ਸਾਰਿਆਂ ਦੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਵੀ ਫਰੀਜ਼ ਕਰਵਾਵਾਂਗੇ।
ਇਹਦੇ ਵਿੱਚ ਵੱਡੀ ਮਾਤਰਾ 'ਚ ਲੇਡੀਜ਼ ਨੇ, ਕਿਸ ਤਰ੍ਹਾਂ ਦੇ ਕਿੰਨੀਆਂ ਲੇਡੀਜ਼ ਨੇ ਇਸ ਵਿੱਚ?
ਇਹਦੇ ਵਿੱਚ ਲਗਭਗ ਸੱਤ ਦੇ ਕਰੀਬ ਲੇਡੀਜ਼ ਦਾ ਜਿਹੜਾ ਹੈਗਾ ਅਜੇ ਤੱਕ ਸ਼ਮੂਲੀਅਤ ਸਾਹਮਣੇ ਆਈ ਹੈਗੀ।
ਮੇਨ ਸਰਗਨਾ ਕੌਣ ਹੈ ਜੀ ਇਸ ਦਾ ਸਾਰਾ?
ਮੇਨ ਸਰਗਨਾ ਜਿਹੜਾ ਹੈਗਾ ਇਹ ਸਪਲਾਈ ਚੇਨ ਵਾਲੀ ਹੈਗੇ ਨੇ। ਜਦੋਂ ਇਹ ਸਾਰੇ ਅਰੈਸਟ ਹੋ ਗਏ, ਇਹਨਾਂ ਦੀ ਪੁੱਛਗਿੱਛ ਬਾਅਦ ਤੋਂ ਬਾਅਦ ਹੀ ਤੁਹਾਨੂੰ ਅਸੀਂ ਦੱਸਣ ਦੇ ਕਾਬਿਲ ਹੋਵਾਂਗੇ।
ਇਹ ਸਰ ਸੱਤ ਔਰਤਾਂ ਨੇ ਆਲਮੋਸਟ ਪਹਿਲਾਂ ਵੀ ਇਹਨਾਂ ਤੇ ਪਰਚੇ ਦਰਜ ਨੇ ਨਸ਼ੇ ਨੂੰ ਲੈ ਕੇ।
ਹਾਂ, ਪਹਿਲਾਂ ਇਹਨਾਂ ਦਾ ਕ੍ਰਿਮੀਨਲ ਕ੍ਰਿਮੀਨਲ ਜਿਹੜਾ ਰਿਕਾਰਡ ਹੈਗਾ, ਇਹਨਾਂ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤਹਿਤ ਜਿਹੜੇ ਪਰਚੇ ਦਰਜ ਹੈਗੇ।
ਇਹ ਜਿਹੜੇ ਸੰਜੀਵ ਕੁਮਾਰ ਤੇ ਇਸ ਤੇ ਵੀ ਹੈਗਾ ਜੀ?
ਨਹੀਂ, ਇਹ 'ਤੇ ਨਹੀਂ ਕੋਈ ਦਰਜ ਹੈਗਾ ਪਰਚਾ ਫਿਲਹਾਲ, ਇਹ ਇਹਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈ।
ਅੱਛਾ, ਇਹ ਇਹ ਕੰਮ ਕਿੱਥੇ ਕਰਦਾ ਸੀਗਾ ਸੰਜੀਵ ਕੁਮਾਰ?
ਇਹ ਅਜੇ ਪੁੱਛਗਿੱਛ, ਅਸੀਂ ਰਿਮਾਂਡ ਵਗੈਰਾ ਲੈ ਰਹੇ ਹਾਂ, ਪੁੱਛਗਿੱਛ ਦੇ ਵਿੱਚ ਤੁਹਾਨੂੰ ਪਤਾ ਦੱਸਾਂਗੇ।
ਜਿਵੇਂ ਜਿਵੇਂ ਜੀ ਅ, ਅ, ਨਸ਼ਾ ਤਾਂ ਕਰਦੇ ਨੇ, ਇਹਨਾਂ ਦੇ ਪਰਿਵਾਰ 'ਚ ਕਈ ਅ, ਲੜਕੇ ਮਰ ਚੁੱਕੇ ਨੇ, ਫਿਰ ਇਸ ਤਰ੍ਹਾਂ ਦਾ ਇਹ ਕਿ- ਕਿ- ਕਿਉਂ ਕਰ ਰਹੇ ਨੇ? ਪਰਿਵਾਰ 'ਚ ਵੀ ਜਿਵੇਂ ਇਹ ਮਰਿਆ ਲੜਕਾ, ਪਰਿਵਾਰ 'ਚ ਵੀ ਕਾਫੀ ਮਰੇ ਨੇ।
ਹਾਂ, ਅਸੀਂ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਜਾਗਰਤੀ ਮੁਹਿੰਮ ਚਲਾਉਂਦੇ ਹੈਗੇ ਆ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਹੈਗਾ ਇਹ ਸਾਰਿਆਂ ਨੂੰ ਜਿਹੜਾ ਅਪੀਲ ਕਰਦਾ ਹੈਗਾ ਕਿ ਜੇ ਕੋਈ ਤੁਹਾਡੇ ਆਲੇ ਦੁਆਲੇ ਕੋਈ ਨਸ਼ਾ ਵੇਚਦਾ ਹੈਗਾ ਤੇ ਉਸ ਦੀ ਜਿਹੜੀ ਸੂਚਨਾ ਪੁਲਿਸ ਨੂੰ ਦਿਓ। ਤੇ ਸਾਡੇ ਵੱਲੋਂ ਵੀ ਸਮੇਂ-ਸਮੇਂ ਦੇ ਉੱਤੇ ਜਿਹੜਾ ਹੈਗਾ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਇਸ ਪ੍ਰਤੀ ਜਾਗਰਤ ਵੀ ਕੀਤਾ ਜਾ ਰਿਹਾ ਹੈਗਾ। ਜਿਹੜੀ ਤੁਸੀਂ ਗੱਲ ਪੁੱਛੀ ਸੀ, ਇਹਦਾ ਵੱਡਾ ਕਾਰਨ ਜਾਗਰਤੀ ਦੀ ਘਾਟ ਹੈਗੀ, ਸ਼ਾਇਦ ਪਰਿਵਾਰ ਦੇ ਵਿੱਚੋਂ ਜਾਂ ਕੋਈ ਜਿਹੜਾ ਹੈਗਾ ਸਮਾਜ ਵਿੱਚੋਂ ਉਹਨਾਂ ਨੂੰ ਅ, ਸਹੀ ਜਾਗਰਤੀ ਨਹੀਂ ਦਿੱਤੀ ਗਈ, ਤਾਂ ਉਹ ਇੱਧਰ ਅਗਰਸਰ ਹੋਏ ਨੇ।
Thank you.